KISAN MAJDOOR ਸੰਘਰਸ਼ ਕਮੇਟੀ ਵੱਲੋਂ ਭਾਜਪਾ ਦੇ ਕੌਮੀ ਜਨਰਲ ਸਕੱਤਰ TARUN CHUGH ਦੇ ਘਰ ਦਾ ਘਿਰਾਓ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਉਹ TARUN CHUGH ਦੀ ਹਾਥੀ ਗੇਟ ਦੇ ਅੰਦਰੂਨ ਜਿਹੜੀ ਕਟਰਾ ਮੋਤੀ ਰਾਮ ਵਿਖੇ ਰਿਹਾਇਸ਼ ਹੈ, ਉੱਥੇ ਪਹੁੰਚੇ ਨੇ। KISAN MAJDOOR ਸੰਘਰਸ਼ ਕਮੇਟੀ ਵੱਲੋਂ 100 ਦਿਨ ਪੂਰੇ ਹੋਣ ਤੇ ਅੱਜ ਜਿੱਥੇ ਨਵੇਂ ਸਾਲ ਦੇ ਪਹਿਲੇ ਦਿਨ ਨੂੰ ਕਾਲਾ ਦਿਵਸ ਮਨਾਇਆ ਜਾ ਰਿਹਾ, ਨਾਲ ਹੀ ਰੇਲ ਰੋਕੋ ਅੰਦੋਲਨ ਦੇ 100 ਦਿਨ ਪੂਰੇ ਹੋਣ ਤੇ ਭਾਜਪਾ ਆਗੂਆਂ ਦੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੇ ਘਰ ਤੇ ਵਪਾਰਕ ਅਦਾਰੇ ਘੇਰਨ ਦਾ ਜਿਹੜਾ ਫੈਸਲਾ ਲਿਆ ਗਿਆ ਸੀ। ਸਟੇਜ ਤੋਂ ਜੋ ਆਗੂ ਦੱਸ ਰਹੇ ਨੇ ਕਿ ਭਾਜਪਾ ਆਗੂ ਜਿਹੜੇ TARUN CHUGH ਨੇ, ਉਹਨਾਂ ਦੇ ਵੱਲੋਂ ਜਿਹੜੀ ਕਿਸਾਨਾਂ ਨੂੰ ਕਦੀ ਨਕਸਲਾਈਟ ਕਿਹਾ ਜਾਂਦਾ ਸੀ, ਕਦੀ ਕਿਸੇ ਤਰ੍ਹਾਂ ਦੇ ਬਿਆਨ ਦਿੱਤੇ ਸੀ, ਜਿਸ ਤੋਂ ਭੜਕਾਹਟ ਪੈਦਾ ਹੁੰਦੀ ਹੈ, ਜਦਕਿ ਕਿਸਾਨ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਅੰਦੋਲਨ ਕਰ ਰਹੇ ਨੇ। 100 ਦਿਨ ਸਿਰਫ ਰੇਲਵੇ ਟਰੈਕ ਤੇ ਹੀ ਹੋ ਗਏ ਨੇ, ਜਦ ਕਿ 7 ਸਤੰਬਰ ਤੋਂ ਜਿਹੜਾ KISAN MAJDOOR ਸੰਘਰਸ਼ ਕਮੇਟੀ ਨੇ ਇਹਨਾਂ ਖੇਤੀ ਬਿੱਲਾਂ ਦੇ ਖਿਲਾਫ, ਉਸ ਵੇਲੇ ਬਿੱਲ ਸਨ ਤਾਂ ਇਹਨਾਂ ਬਿੱਲਾਂ ਦੇ ਖਿਲਾਫ ਸੰਘਰਸ਼ ਸ਼ੁਰੂ ਕਰ ਦਿੱਤਾ ਸੀ। ਤਾਂ ਅੱਜ ਵੀ ਜਿਹੜੇ ਕਿਸਾਨ ਨੇ, KISAN MAJDOOR ਸੰਘਰਸ਼ ਕਮੇਟੀ ਵੱਲੋਂ ਜੰਡਿਆਲਾ ਗੁਰੂ ਵਿਖੇ ਰੇਲ ਰੋਕੋ ਅੰਦੋਲਨ ਜਾਰੀ ਹੈ। ਦਿੱਲੀ ਦੇ ਕੁੰਡਲੀ ਬਾਰਡਰ ਵਿਖੇ ਵੱਡਾ ਪ੍ਰੋਟੈਸਟ ਉੱਥੇ ਵੀ ਚੱਲ ਰਿਹਾ ਹੈ। ਤਿੰਨ ਜਥੇ ਪੰਜਾਬ ਤੋਂ ਜਾ ਚੁੱਕੇ ਨੇ। ਤਾਂ ਅੱਜ ਇੱਥੇ ਵੀ ਜਿਹੜੇ ਆਗੂ ਨੇ ਉਹ ਪਹੁੰਚੇ ਨੇ। ਨਵੇਂ ਸਾਲ ਦੀ ਪਹਿਲਾ ਦਿਨ ਜਿਹੜਾ ਹੈ, ਤਾਂ ਕਿਸਾਨ ਆਗੂ ਜਿਹੜੇ ਨੇ ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਅੱਜ ਜਿਹੜਾ TARUN CHUGH ਦੇ ਘਰ ਦਾ ਘਿਰਾਓ ਕੀਤਾ ਜਾ ਰਿਹਾ ਹੈ ਤਾਂ ਉਹਨਾਂ ਦਾ ਕੀ ਮਕਸਦ ਹੈ। ਤਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਰਮਨਜੀਤ ਸਿੰਘ ਬੰਡਾਲਾ ਜੀ, ਮੈਂ ਜ਼ਿਲ੍ਹਾ ਸਕੱਤਰ KISAN MAJDOOR ਸੰਘਰਸ਼ ਪੰਜਾਬ ਤੋਂ ਬੋਲ ਰਿਹਾ ਜੀ।
ਜਰਮਨਜੀਤ ਜੀ, ਅੱਜ TARUN CHUGH ਦੇ ਘਰ ਦਾ ਘਿਰਾਓ ਦਾ ਕਿਉਂ ਫੈਸਲਾ ਲਿਆ?
ਜੋ ਜੀ ਆਪਣੇ ਅੱਜ ਸਾਡੇ ਜੋ ਰੇਲ ਰੋਕੋ ਪ੍ਰੋਗਰਾਮ ਸੀ ਉਹਦਾ 100 ਦਿਨ ਆ, ਜਿੱਥੇ ਉਹ 100 ਦਿਨ ਤੇ ਨਾਲ ਅੱਜ ਦੇਸ਼ ਜਿਹੜਾ ਵਾ ਨਵੇਂ ਸਾਲ ਦਾ ਦਿਨ ਮਨਾ ਰਿਹਾ ਵਾ, ਉੱਥੇ ਅਸੀਂ ਜੋ ਜਥੇਬੰਦੀ ਦੇ ਲੀਕੇ ਹੋਏ ਪ੍ਰੋਗਰਾਮ ਸੀਗੇ ਕਿ ਘੋਲ ਨੂੰ ਤਿੱਖਾ ਕਰਨ ਦੇ ਵਾਸਤੇ ਵੱਖ-ਵੱਖ ਮੰਤਰੀਆਂ ਦੇ ਜੋ ਬੀਜੇਪੀ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੇ ਘਰਾਂ ਦੇ ਘਿਰਾਓ ਕਰਨੇ ਆ, ਔਰ ਉਸੇ ਕੜੀ ਦੇ ਤਹਿਤ TARUN CHUGH ਦੀ ਬਾਰ ਮੂਹਰੇ ਬੈਠੇ ਆ। ਔਰ ਜੋ ਮੋਦੀ ਦਾ ਜਿਹੜਾ ਇਹ ਜੀ ਆਪਣੇ ਵੱਡਾ ਇੱਕ ਲੀਡਰ ਆ, ਵੱਡਾ ਝੋਲੀ ਚੁੱਕ ਕਹਿ ਸਕਦੇ ਆ, ਲਗਾਤਾਰ ਕਿਸਾਨਾਂ ਬਾਰੇ ਗੁੰਮਰਾਹਕੁਨ ਬਿਆਨਬਾਜ਼ੀ ਵੀ ਕਰਦੇ ਰਹੇ ਆ, ਔਰ ਉਹਨਾਂ ਨੂੰ ਜਗਾਉਣ ਦੇ ਵਾਸਤੇ ਆਏ ਆ ਕਿ TARUN CHUGH ਜੀ, ਤੁਸੀਂ ਖਾਂਦੇ ਪੰਜਾਬ ਦਾ ਹੋ, ਤੁਸੀਂ ਪੀਂਦੇ ਪੰਜਾਬ ਦਾ ਹੋ, ਤੇ ਆ ਪੰਜਾਬ ਦੇ ਲੋਕ ਆਏ, ਇਹਨਾਂ ਦੀ ਆਣ ਕੇ ਗੱਲ ਸੁਣੋ, ਕਿਉਂਕਿ ਇਹ ਜਿਹੜੇ ਕਾਲੇ ਕਾਨੂੰਨ ਨੇ ਤੁਸੀਂ ਬਾਰ-ਬਾਰ ਕਹਿ ਰਹੇ ਹੋ ਕਿ ਦੇਸ਼ ਦੇ ਲੋਕਾਂ ਦਾ ਭਲਾ ਹੋਣਾ, ਜਦੋਂ ਕਿ ਅਸਲੀ ਖੇਤਾਂ ਦੇ ਪੁੱਤ ਤੁਹਾਡੇ ਬਾਹਰ ਮੂਹਰੇ ਆਏ ਆ, ਆਪਣੀ ਆਵਾਜ਼ ਪਹੁੰਚਾਉਣ ਦੇ ਵਾਸਤੇ ਆਏ ਆ, ਇਹਨਾਂ ਦੀ ਆਣ ਕੇ ਗੱਲ ਸੁਣੋ ਔਰ ਇਹ ਜਿਹੜੇ ਕਾਲੇ ਕਾਨੂੰਨ ਨੇ ਮੋਦੀ ਜੀ ਨੂੰ ਕਹਿ ਕੇ ਵਾਪਸ ਕਰਵਾਓ, ਕਿਉਂਕਿ ਵੱਡਾ ਚਿਹਰਾ ਵਾ ਬੀਜੇਪੀ ਦਾ TARUN CHUGH ਜੀ। ਔਰ ਉਸ ਕੜੀ ਦੇ ਤਹਿਤ ਆਪਣੇ ਜੀ TARUN CHUGH ਦੀ ਕੋਠੀ ਦਾ ਅਸੀਂ ਘਿਰਾਓ ਕੀਤਾ ਵਾ, ਜਿਹੜਾ ਵਾ ਸ਼ਾਂਤਮਈ ਧਰਨਾ ਦੇ ਰਹੇ ਆ। ਨਾਲ ਜਿਹੜੇ ਵੱਡੇ ਮਾਲ ਨੇ ਟ੍ਰਿਲੀਅਮ ਮਾਲ, ਉੱਥੇ ਵੀ ਸਾਡਾ ਧਰਨਾ ਚੱਲ ਰਿਹਾ ਵਾ। ਜੋ ਜਥੇਬੰਦੀਆਂ ਲੀਕ ਕੇ ਆਇਆ ਪ੍ਰੋਗਰਾਮ ਸੀਗਾ ਉਹਦੇ ਤਹਿਤ ਜਿੱਥੇ ਅੱਜ ਸਾਡਾ ਰੇਲ ਰੋਕੋ ਘੋਲ ਜੰਡਿਆਲਾ ਗੁਰੂ ਚੱਲ ਰਿਹਾ ਵਾ, ਉਹਦਾ 100ਵਾਂ ਦਿਨ ਆ, ਉੱਥੇ ਵੀ ਧਰਨਾ ਚੱਲ ਰਿਹਾ ਵਾ। ਕੁੰਡਲੀ ਬਾਰਡਰ ਦੇ ਉੱਤੇ 100 ਦਿਨ ਤੋਂ ਵੱਧ ਦਿਨ ਹੋ ਗਿਆ, ਵੱਡਾ ਜਥਾ ਜਿਹੜਾ ਵਾ ਉੱਥੇ ਵੀ ਸਾਡੇ ਗਏ ਆ, ਉਹ ਵੀ ਧਰਨਾ ਚੱਲ ਰਿਹਾ ਵਾ। ਤੇ
TARUN CHUGH ਦੇ ਹੋਰ ਜਿਹੜੇ ਭਾਜਪਾ ਆਗੂ ਨੇ ਬਿਆਨ ਆ ਰਹੇ ਨੇ, ਤੁਸੀਂ ਸਟੇਜ ਤੋਂ ਜ਼ਿਕਰ ਕਰ ਰਹੇ ਸੀ, ਉਹ ਬਿਆਨ ਕਿਵੇਂ ਦੇ ਨੇ ਤੇ ਕੀ ਆਖ ਕਰਦੇ ਨੇ ਉਹ?
ਲਗਾਤਾਰ ਜੀ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਗੱਲਬਾਤ ਵਾਸਤੇ ਆਓ, ਥਾਂ ਵੀ ਕਿਸਾਨਾਂ ਦਾ, ਟਾਈਮ ਵੀ ਕਿਸਾਨਾਂ ਦਾ। ਜੇ ਕਿਸਾਨਾਂ ਨੇ ਟਾਈਮ ਦੇਤਾ ਤੇ ਮੁੜ ਕੇ ਜੀ ਮੀਟਿੰਗ ਵੀ ਇੱਕ ਦਿਨ ਬਾਅਦ ਕੀਤੀ। ਜੋ ਬਿਆਨਬਾਜ਼ੀ ਆ ਬੀਜੇਪੀ ਦੇ ਵੱਡੇ ਮੰਤਰੀਆਂ ਦੀ, ਇਹੋ ਹੀ ਲਗਾਤਾਰ ਕਹੀ ਜਾ ਰਿਹਾ ਵੀ ਕਾਨੂੰਨ ਵਾਪਸ ਨਹੀਂ ਹੋਣੇ, ਇਹ ਦੇਸ਼ ਦੇ ਲੋਕਾਂ ਨੂੰ ਫਾਇਦਾ ਹੋਣਾ ਵਾ। ਅਸੀਂ ਕਹਿੰਦੇ ਸਾਨੂੰ ਜਚਾ ਦਿਓ ਕਿਸ ਤਰ੍ਹਾਂ ਫਾਇਦਾ ਹੋਣਾ ਵਾ। ਤੁਹਾਨੂੰ ਇਹ ਨਹੀਂ ਪਤਾ ਵੀ ਕਣਕ ਦਾ ਬੀਜ ਕਿੰਨਾ ਪੈਂਦਾ ਵਾ, ਤੋਰੀਏ ਦਾ ਬੀਜ ਕਿੰਨਾ ਪੈਂਦਾ ਵਾ, ਤੇ ਕਾਨੂੰਨ ਤੁਸੀਂ ਕਹਿ ਰਹੇ ਹੋ ਦੇਸ਼ ਦੇ ਲੋਕਾਂ ਦੇ ਭਲੇ ਵਾਸਤੇ ਆ। ਅਸਲ 'ਚ ਜੋ ਗੱਲਬਾਤ ਦਾ ਮਾਹੌਲ ਆ, ਅਸੀਂ ਕਹਿੰਦੇ ਹਾਂ ਮਾਹੌਲ ਪੈਦਾ ਕਰੋ, ਸਰਕਾਰ ਸੰਜੀਦਾ ਹੋਵੇ। ਘੱਟੋ ਘੱਟ ਜਿਹੜੀ ਇੱਕ ਪਾਸੇ ਗੱਲਬਾਤ ਦਾ ਸੱਦਾ ਦਿੰਦੇ, ਦੂਜੇ ਪਾਸੇ ਇਹੋ ਜਿਹੀ ਬਿਆਨਬਾਜ਼ੀ ਕਰਦੇ। ਪਹਿਲਾਂ ਕਹਿੰਦੇ ਸਾਡੇ ਕਾਨੂੰਨ ਬਿਲਕੁਲ ਸਹੀ ਆ, ਹੁਣ ਕਹਿੰਦੇ ਇਹ ਸੋਧਾਂ ਕਰ ਦਿੰਦੇ ਆ। ਅਸੀਂ ਕਹਿੰਦੇ ਆ ਵੀ ਜਿਹੜਾ ਜ਼ਹਿਰ ਆ ਉਹ ਜ਼ਹਿਰ ਆ, ਜ਼ਹਿਰ ਪਾਈ ਆ, ਉਹਦੇ ਜ਼ਹਿਰ ਭਾਵੇਂ ਛਟਾਂਕੀ ਆ ਭਾਵੇਂ ਇੱਕ ਮਾਸਾ ਵਾ, ਜਦੋਂ ਬੰਦੇ ਨੇ ਖਾਣਾ ਬੰਦੇ ਦੀ ਮੌਤ ਹੋਣੀ ਆ। ਇਹ ਜਿਹੜੇ ਕਾਨੂੰਨ ਨੇ ਤਿੰਨ ਤੁਸੀਂ ਕਾਨੂੰਨ ਪਾਸ ਕੀਤੇ ਪਾਰਲੀਮੈਂਟ ਦੇ ਵਿੱਚ, ਜੋ ਕਾਨੂੰਨ ਬਣ ਚੁੱਕੇ ਆ ਉਹਨਾਂ ਨੂੰ ਵਾਪਸ ਲਓ। ਔਰ ਜਿੰਨਾ ਜਿਹੜੇ ਕਾਨੂੰਨ ਵਾਪਸ ਨਹੀਂ ਹੁੰਦੇ, ਲਗਾਤਾਰ ਜਿਹੜਾ ਘੋਲ ਚੱਲਦਾ ਰਹਿਣਾ ਵਾ, ਤਿੱਖੇ ਤੋਂ ਤਿੱਖੇ ਜਿਹੜੇ ਆ ਘੋਲ ਆਉਣਗੇ, ਉਹਨਾਂ ਨੂੰ ਪੂਰੀ ਤਨਦੇਹੀ ਨਾਲ ਪੰਜਾਬ 'ਚ ਇੰਪਲੀਮੈਂਟ ਕਰਾਂਗੇ ਔਰ ਮੋਦੀ ਸਰਕਾਰ ਨੂੰ ਝੁਕਣਾ ਪਊਗਾ। ਇਸ ਤੋਂ ਅਗਾਂਹ ਦੇਸ਼ ਦੇ ਲੋਕ ਜਿੱਤਣਗੇ, ਕਿਸਾਨ ਜਿੱਤਣਗੇ।
ਜਿਹੜੇ ਭਾਜਪਾ ਦੇ ਆਗੂ ਪੰਜਾਬ ਦੇ ਡੀਜੀਪੀ ਨੂੰ ਵੀ ਮਿਲੇ ਸੀ, ਜਿਹੜੇ ਉਹਨਾਂ ਨੇ ਕਿਹਾ ਕਿ ਭਾਜਪਾ ਆਗੂਆਂ ਦੇ ਵੱਲੋਂ ਰਵਨੀਤ ਬਿੱਟੂ ਦਾ ਪੁਤਲਾ ਸੜ ਗਿਆ ਤੇ ਕਿਹਾ ਸੀ ਕਿਸਾਨ ਨਹੀਂ ਕਰ ਰਹੇ, ਕਾਂਗਰਸੀ ਨੇ ਕਿਤੇ ਨਾ ਕਿਤੇ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ।
ਮੋਦੀ
ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਬੀਜੇਪੀ ਆਗੂਆਂ ਦੀ ਇਸ ਤਰ੍ਹਾਂ ਦੀਆਂ ਕਾਰਵਾਈਆਂ?
ਬਿਲਕੁਲ ਜੀ, ਲੋਕਾਂ ਨੂੰ ਗੁੰਮਰਾਹ ਕਰ ਰਹੇ, ਦੇਸ਼ ਨੂੰ ਗੁੰਮਰਾਹ ਕਰ ਰਹੇ ਆ। ਹੁਣ ਤੱਕ ਦਾ ਆਪ ਜੀ ਮਾਧਿਅਮ ਨਾਲ ਮੈਂ ਪੁੱਛਣਾ ਚਾਹੁੰਦਾ ਬੀਜੇਪੀ ਦੇ ਲੀਡਰਾਂ ਨੂੰ ਕਿ ਹਾਲੀ ਤੀਕ ਕਿਸੇ ਵੀ ਰਾਜਨੀਤਿਕ ਲੋਕ ਨੂੰ ਅਸੀਂ ਆਪਣੇ ਪੰਡਾਲ ਵਿੱਚ ਬਹਿਣ ਤੱਕ ਨਹੀਂ ਦਿੱਤਾ। ਤੇ ਇਹ ਜਿਹੜਾ ਘੋਲ ਆ ਕਿਸਾਨ ਦੇਸ਼ ਦੇ ਲੋਕ ਚਲਾ ਰਹੇ ਆ, ਕਿਸਾਨ ਚਲਾ ਰਹੇ ਆ, ਤੇ ਲਗਾਤਾਰ ਜਿਹੜਾ ਘੋਲ ਆ ਜੀ ਕਿਸਾਨਾਂ ਮਜ਼ਦੂਰਾਂ ਵੱਲੋਂ ਚਲਾਇਆ ਜਾ ਰਿਹਾ। ਅੱਜ ਇਹ ਕਿਸਾਨ ਲਹਿਰ ਨਹੀਂ ਰਹਿ ਗਈ, ਲੋਕ ਲਹਿਰ ਬਣ ਚੁੱਕੀ ਆ। ਵੱਖ-ਵੱਖ ਵਰਗਾਂ ਦੇ ਲੋਕ, ਇਹਦੇ ਵਿੱਚ ਮਜ਼ਦੂਰ ਵੀ ਸ਼ਾਮਲ ਆ, ਇਹਦੇ ਵਿੱਚ ਡਾਕਟਰ ਵੀ ਸ਼ਾਮਲ ਆ, ਵਕੀਲ ਵੀ ਸ਼ਾਮਲ ਆ, ਕੋਈ ਵਰਗ ਅਜਿਹਾ ਨਹੀਂ ਜਿਹੜਾ ਅਛੂਤਾ ਹੋਵੇ। ਅੱਜ ਇਹ ਲੋਕ ਲਹਿਰ ਬਣ ਚੁੱਕੀ ਆ, ਜਨ ਅੰਦੋਲਨ ਬਣ ਚੁੱਕਾ ਵਾ। ਤੇ ਜਦੋਂ ਜਨ ਅੰਦੋਲਨ ਬਣ ਜਾਏ ਫਿਰ ਸਰਕਾਰਾਂ ਪਛਾਣ ਜਾਂਦੀਆਂ, ਲੋਕ ਜਿੱਤਦੇ ਹੁੰਦੇ ਆ। ਤੇ ਮੋਦੀ ਜੀ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜੇ ਕਾਲੇ ਕਾਨੂੰਨ ਵਾਪਸ ਲੈਣ, ਤੇ ਜਿਹੜੇ ਲੋਕ ਲਗਾਤਾਰ ਠੰਡ ਦੇ ਵਿੱਚ ਲੋਕ ਖੁਸ਼ੀ ਆਪਣੇ ਪ੍ਰੋਗਰਾਮ ਬਣਾ ਰਹੇ ਆ। ਤੇ ਇਸ ਤੋਂ ਅਗਾਂਹ ਇਹ ਜਿਹੜਾ ਜੀ ਅਸੀਂ TARUN CHUGH ਦੀ ਕੋਠੀ ਦਾ ਘਰ ਬਾਹਰ ਨੱਪ ਕੇ ਬੈਠੇ ਆ, ਤੇ ਮੋਦੀ ਨੂੰ ਪਛਾਣ ਜਾਣਾ ਪਊਗਾ।
ਸਾਲ ਦੇ ਨਵੇਂ ਸਾਲ ਦਾ ਪਹਿਲਾ ਦਿਨ ਲੋਕ ਖੁਸ਼ੀਆਂ ਨਾਲ ਮਨਾਉਂਦੇ, ਕਿਸਾਨਾਂ ਨੇ ਵੀ ਆਪਣਾ ਜਿਹੜਾ ਇਸ ਨੂੰ ਕਾਲਾ ਦਿਵਸ ਮਨਾਤਾ। ਇਸ ਨੂੰ ਬੰਡਾਲਾ ਜੀ ਕਿਵੇਂ ਕਹੇ?
ਇਹ ਜੀ ਅਸਲ ਦੇ ਵਿੱਚ ਜੋ ਆਉਣ ਵਾਲੇ ਸੰਘਰਸ਼ ਆ, ਉਹਦਾ ਅਸੀਂ ਆਗਾਜ਼ ਕੀਤਾ ਵਾ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ। ਤੇ ਅੱਜ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ, ਹਾਂਜੀ, ਵੱਖ-ਵੱਖ ਤੀਰਥ ਯਾਤਰਾ ਤੇ ਜਾਂਦੇ ਆ, ਹਾਂਜੀ, ਜਿੱਥੇ ਵੀ ਤੇ ਸਾਰੇ ਜਿਹੜੇ ਸਾਡੇ ਕਿਸਾਨ ਨੇ ਆਪਣੇ ਅਕੀਦੇ ਦੇ ਮੁਤਾਬਕ ਨਮਸਤਕ ਹੋ ਕੇ ਤੇ TARUN CHUGH ਦੀ ਬਾਰ ਮੂਹਰੇ ਨੱਪ ਕੇ ਬੈਠੇ ਆ ਸ਼ਾਂਤਮਈ ਤਰੀਕੇ ਦੇ ਨਾਲ। ਤੇ ਜਥੇਬੰਦੀ ਦਾ ਇਤਿਹਾਸ ਆ, 20 ਸਾਲ ਤੋਂ ਸੰਘਰਸ਼ਾਂ ਦੇ ਵਿੱਚ ਆ, ਸਾਡਿਆਂ ਬੰਦਿਆਂ ਨੇ ਕਿਤੇ ਪੱਤਾ ਤੱਕ ਨਹੀਂ ਤੋੜਿਆ। ਤੇ ਇਹ ਜਿਹੜਾ ਘੋਲ ਆ ਦੇਸ਼ ਦੇ ਲੋਕ ਹੀ ਚਲਾ ਰਹੇ ਆ, ਮਜ਼ਦੂਰ ਤੇ ਕਿਸਾਨ ਲਗਾਤਾਰ ਚਲਾ ਰਹੇ ਆ। ਤੇ ਇਹ ਜਿਹੜਾ ਘੋਲ ਆ ਓਨਾ ਚਿਰ ਤੱਕ ਚੱਲਦਾ ਰਹਿਣਾ ਵਾ ਜਿੰਨਾ ਚਿਰ ਤੱਕ ਇਹ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈ ਲੈਂਦੀ।
ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਹੜੇ ਇਹਨਾਂ ਦੀ ਬਿਆਨਬਾਜ਼ੀ ਤੋਂ ਵੀ ਕਿਸਾਨਾਂ ਨੂੰ ਆਹਤ ਹੁੰਦੇ ਨੇ?
ਵੇਖੋ, ਜਿਹੜੇ ਭਾਜਪਾ ਆਗੂ ਬਿਆਨ ਦੇ ਰਹੇ ਆ ਨਾ, ਇਹਨਾਂ ਨੂੰ ਵੀ ਕੋਈ ਉੱਤੋਂ ਹੀ ਮਜਬੂਰੀ ਆ। ਜਿੰਨਾ ਚਿਰ ਉਤਲੇ ਇਹਨਾਂ ਦੇ ਪ੍ਰਭੂ ਇਹਨਾਂ ਨੂੰ ਹਰੀ ਝੰਡੀ ਨਹੀਂ ਦਿੰਦੇ, ਇਹਨਾਂ ਨੇ ਬਿਆਨ ਇਹੋ ਹੀ ਦੇਣੇ ਆ। ਇਹ ਬਿਆਨ ਤਦ ਦਿੰਦੇ ਆ ਕਿ ਤੁਹਾਨੂੰ ਪਹਿਲਾਂ ਵੀ ਪਤਾ ਵੀ ਜਿਹੜਾ AMRITSAR ਦਾ ਜ਼ਿਲ੍ਹਾ ਨਾ, ਜਿਹੜਾ ਵੀ ਬੀਜੇਪੀ ਆਗੂ ਇੱਥੋਂ ਹਾਰ ਕੇ ਜਾਂਦਾ ਤੇ ਜਾਂ ਦੂਜਿਆਂ ਦੇ ਵਿਰੁੱਧ ਬੋਲਦਾ, ਉਹਨੂੰ ਤੁਹਾਨੂੰ ਪਤਾ ਵੀ ਅਹੁਦਿਆਂ ਨਾਲ ਨਵਾਜਿਆ ਜਾਂਦਾ। ਇਸ ਕਰਕੇ ਅਹੁਦੇ ਲੈਣ ਕਰਕੇ ਹੀ ਸਾਰਾ ਕੁਝ ਕਰਨ ਡਏ ਆ। ਪਤਾ ਇਹਨਾਂ ਨੂੰ ਹੈਗਾ ਵੀ ਇਹ ਕਾਨੂੰਨ ਜਿਹੜੇ ਮਾੜੇ ਆ, ਖਤਰਨਾਕ ਆ, ਤੇ ਪਰ ਉੱਤੋਂ ਇਹਨਾਂ ਨੂੰ ਬਹੁਤ ਡੰਡਾ ਚੜਿਆ ਪਿਆ, ਉੱਤੋਂ ਇਹਨਾਂ ਦੇ ਜ਼ਿਆਦਾ ਕੰਨ ਮਰੋੜੇ ਜਾਂਦੇ ਆ, ਤਦ ਕਰਕੇ ਕਾਨੂੰਨਾਂ ਦੀ ਹਮਾਇਤ ਕਰਦੇ ਆ। ਤੇ ਜੇ ਉੱਤੋਂ ਇਹਨਾਂ ਦੀ ਹਰੀ ਹੋਵੇ, ਝੰਡੀ ਹੋਵੇ, ਤੇ ਇਹ ਬਿਲਕੁਲ ਅੱਜ ਸਾਡੇ ਧਰਨੇ 'ਚ ਆਣ ਕੇ ਬਹਿਣ, ਕਿਉਂ ਜਿਹਦੇ ਚੁੱਕਦਾ ਕਰਕੇ ਰਿਹਾ ਸੀ। ਵੇਖੋ, ਇਹ AMRITSAR ਦਾ ਤੇ AMRITSAR ਪੰਜਾਬ ਦੇ ਵਿੱਚ ਆ, ਤੇ ਇਹਨੂੰ ਪੰਜਾਬੀਆਂ ਬਾਰੇ ਕੀ ਨਹੀਂ ਪਤਾ। ਮੈਂ ਤੇ ਕਹਿੰਦਾ ਮੋਦੀ ਪੰਜਾਬ ਦਾ ਇਤਿਹਾਸ ਨਹੀਂ ਜਾਣਦਾ, ਪਰ ਇਹ ਤੇ ਚੰਗੀ ਤਰ੍ਹਾਂ ਜਾਣਦਾ ਨਾ। ਇਹ ਸਾਡੀ ਜਿਹੜੀ ਜਥੇਬੰਦੀ ਆ ਨਾ, ਇਹ ਗੁਰੂਆਂ ਦੇ ਸਿਧਾਂਤ ਤੇ ਚੱਲਦੀ ਆ। ਆ ਜਦੋਂ 20 ਸਾਲ ਜਥੇਬੰਦੀ ਚੱਲੀ ਨੂੰ ਹੋ ਗਿਆ, ਅਸੀਂ ਉਦੋਂ ਹੀ ਕਹਿੰਦੇ ਹਾਂ ਵੀ ਇਹ ਰਾਹ ਔਖਾ, ਸੰਘਰਸ਼ ਦਾ ਰਾਹ ਆ, ਗੜੀ ਮੌਤ ਆ। ਤੇ ਤੁਹਾਨੂੰ ਪਤਾ ਪੰਜਾਬੀ ਮੌਤ ਨੂੰ ਮਖੌਲਾ ਕਰਦੇ ਹੁੰਦੇ। ਅਸੀਂ ਤੇ ਉਦੋਂ ਤੱਕ ਲੜਾਈ ਲੜਦੀ ਰਵਾਂਗੇ ਜਿੰਨਾ ਚਿਰ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ। ਤੇ MSP ਜਿਹੜੀ ਕੇਂਦਰ ਸਰਕਾਰ ਹਰ ਸਾਲ 23 ਫਸਲਾਂ ਦੀ ਬੰਨ੍ਹਦੀ ਆ, ਪਰ ਖਰੀਦ ਪੰਜਾਬ ਤੇ ਹਰਿਆਣੇ ਚ ਹੁੰਦੀ ਆ, ਤੇ ਉਹਦਾ ਵੀ ਭੋਗ ਪਾਉਣ ਜਾ ਰਿਹਾ ਆ। ਤੇ ਜਿਹੜਾ ਪੰਜਾਬ ਦੇ ਲੋਕਾਂ ਨੇ, ਮੈਂ ਤੇ ਨਾ ਪੰਜਾਬ ਦੇ ਲੋਕਾਂ ਨੂੰ ਪ੍ਰਣਾਮ ਕਰਦਾ ਵੀ ਪੰਜਾਬ ਦੇ ਲੋਕਾਂ ਨੇ ਸਾਰੇ ਭਾਰਤ ਨੂੰ ਜਗਾਤਾ। ਪਹਿਲਾਂ ਤੇ ਪੰਜਾਬ ਤੇ ਹਰਿਆਣਾ ਸੀ, ਹੁਣ ਵੇਖ ਲਓ ਦੂਜੇ ਸੂਬੇ ਵੀ ਉੱਥੇ ਹਮਾਇਤ ਤਿਆਰ ਹੈ। ਤੇ ਇਸ ਅੰਦੋਲਨ ਦੀ ਅੱਖਾਂ ਸਾਰੇ ਵਿਸ਼ਵ ਦੀਆਂ ਇੱਥੇ ਦਿੱਲੀ ਦੇ ਮੋਰਚੇ ਉੱਤੇ ਟਿਕੀਆਂ ਪਈਆਂ। ਤੇ ਜਿਹੜਾ ਅੱਜ ਅਸੀਂ ਬੈਠੇ ਹਾਂ ਇੱਥੇ, ਇਹ ਤੇ ਸਾਡਾ 100ਵਾਂ ਦਿਨ ਆ।
ਆ ਨਵਾਂ ਸਾਲ ਕਹਿਣ ਨੂੰ ਤੇ ਨਵਾਂ ਸਾਲ ਆ, ਪਰ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਨਵਾਂ ਸਾਲ ਨਹੀਂ ਆਇਆ। ਅਸੀਂ ਕਹਿੰਦੇ ਆ ਵੀ ਇਹ ਮੋਦੀ ਸਰਕਾਰ, ਬੀਜੇਪੀ ਦੇ ਜਿਹੜੇ ਭਗਤ ਆ, ਇਹ ਆਪਣੇ ਕੰਨ ਖੋਲ੍ਹ ਲੈਣ, ਅੱਖਾਂ ਖੋਲ੍ਹ ਲੈਣ, ਤੇ ਜੇ ਇਹਨਾਂ ਅੱਖਾਂ ਨਾ ਖੋਲੀਆਂ, ਕੰਨ ਨਾ ਖੋਲੇ, ਸਾਡੀ ਆ ਲੋਹੜੀ ਵੀ ਇੱਥੇ ਮਨਾਈ ਜਾਊਗੀ। ਆ 26 ਜਨਵਰੀ ਨੂੰ ਜਿਹੜਾ ਸੰਵਿਧਾਨ ਲਾਗੂ ਗਣਤੰਤਰ ਦਿਵਸ ਹੁੰਦਾ, ਦਿੱਲੀ 'ਚ ਬੜੇ ਜੋਸ਼ੋ ਪ੍ਰੋਗਰਾਮ ਮਨਾਇਆ ਜਾਂਦਾ, ਉਹ ਵੀ ਸਾਡਾ ਧਰਨਿਆਂ 'ਚ ਸੰਘਰਸ਼ਾਂ ਦੇ ਵਿੱਚ ਹੋਊਗਾ। ਤੇ ਇਹ ਤੋਂ ਬਾਅਦ ਜਿਹੜੇ ਵੀ ਤਿਉਹਾਰ ਹੋਣਗੇ ਸਾਡੇ ਸੰਘਰਸ਼ਾਂ 'ਚ ਹੀ ਮਨਾਏ ਜਾਣੇ ਆ। ਇਹ ਜਿਹੜੀ 4 ਤਰੀਕ ਦੀ ਇਹਨਾਂ ਮੀਟਿੰਗ ਦਾ ਐਲਾਨ ਕੀਤਾ ਵੀ ਅਸੀਂ 4 ਤਰੀਕ ਨੂੰ ਮੀਟਿੰਗ ਕਰਨੀ ਆ, ਮੀਟਿੰਗ ਦੇ ਵਿੱਚੋਂ ਸਾਨੂੰ ਅਜੇ ਕੁਝ ਨਿਕਲਣ ਵਾਲਾ ਜਾਪਦਾ ਨਹੀਂ। ਇਹ ਤੇ ਪਤਾ ਨਹੀਂ ਅਜੇ ਕਿੰਨਾ ਸਮਾਂ ਲੱਗਣਾ।
ਖੇਤੀ ਮੰਤਰੀ ਨੇ ਕਿਹਾ ਸੀ ਕਿ ਦੋ ਮੰਗਾਂ ਹੀ ਕਿਸਾਨਾਂ ਦੀਆਂ ਮੰਨ ਲਈਆਂ ਨੇ, ਸਾਈਡ ਤੇ ਕਰਤੀਆਂ ਨੇ ਬਿਜਲੀ ਐਕਟ ਤੇ ਪਰਾਲੀ ਵਾਲੇ, ਤਾਂ ਅਸਲ ਖੇਤੀ ਕਾਨੂੰਨਾਂ ਦੀ ਗੱਲ ਤੁਹਾਨੂੰ ਲੱਗਦਾ ਕਿ ਹੋਊਗੀ, ਰੱਦ ਹੋਣਗੇ ਜਾਂ ਨਹੀਂ?
ਵੇਖੋ, ਜੇ ਤੋਮਰ ਕਹਿੰਦਾ ਵੀ ਦੋ ਮੰਗਾਂ ਮੰਨ ਲੀਆਂ ਸੀ, ਜੇ ਦੋ ਮੰਗਾਂ ਪਹਿਲੋਂ ਇਹ ਮੰਨ ਲੈਂਦੇ, ਤਿੰਨ ਕਾਲੇ ਕਾਨੂੰਨ ਪਾਸੇ ਕਰ ਲੈਂਦੇ, ਐਮਐਸਪੀ ਕਾਨੂੰਨੀ ਮਾਨਤਾ ਦੇ ਦਿੰਦੇ, ਅਸੀਂ ਘਰ ਨੂੰ ਆ ਜਾਣਾ, ਦੂਜੇ ਦਾ ਕਾਨੂੰਨ ਉਤਰਾ ਹੀ ਅਸੀਂ ਧੱਕੇ ਲੈ ਜਾਣੇ ਸੀ। ਆੜਾ ਬਿਜਲੀ ਸੋਧ ਬਿੱਲ ਖਰੜਾ ਸੀ, ਖਰੜਾ ਆਰਡੀਨੈਂਸ ਤਿਆਰ ਕੀਤਾ ਸੀ ਤੇ 6 ਮਹੀਨੇ 'ਚ ਆਟੋਮੈਟਿਕ ਹੀ ਰੱਦ ਹੋ ਗਿਆ, ਉਹ ਤੇ ਕੋਈ ਮਾਨਤਾ ਹੈ ਨਹੀਂ। ਤੇ ਜਿਹੜੇ ਪਰਾਲੀ ਦੇ ਕਾਨੂੰਨ ਅੱਗੇ ਹੀ ਬਣਾਏ ਸੀ ਨਾ, ਕਿਸਾਨਾਂ ਨੂੰ ਪਰਾਲੀ ਸਾੜਨ ਦੇ ਜੁਰਮਾਨੇ ਕਰਦੇ ਸੀ, ਸਜ਼ਾ ਕਰਦੇ ਸੀ, ਅਸੀਂ ਤੇ ਅੱਗੇ ਵੀ ਕੋਈ ਜੁਰਮਾਨਾ ਦਿੱਤਾ ਨਾ ਸਜ਼ਾ ਹੀ ਆ, ਤੇ ਉਹ ਸਾਡੇ ਸਾਹਮਣੇ ਕੋਈ ਕਾਨੂੰਨ ਨਹੀਂ ਹੈਗੀ। ਮੇਨ ਕਾਨੂੰਨ ਇਹੋ ਹੀ ਆ ਜਿਹੜੇ ਅਜੇ ਪੈਂਡਿੰਗ ਪਏ ਆ।
ਅੱਜ ਤੁਹਾਡੇ ਆਪ ਦੇ ਜ਼ਿਲ੍ਹੇ ਦੇ ਵਿੱਚ ਵੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਕਿੱਥੇ ਕਿੱਥੇ ਪ੍ਰੋਟੈਸਟ ਕੀਤੇ ਜਾ ਰਹੇ ਨੇ?
ਇਹ ਜੋਸ਼ੀ ਦਾ ਉੱਥੇ ਮਾਹੌਲ ਆ ਤਰਨਤਾਰਨ ਚ, ਉਹ ਵੀ ਘੇਰਿਆ, ਪੱਟੀ ਵੀ ਘੇਰਿਆ, ਜਿੱਥੇ ਵੀ ਇਹਨਾਂ ਕਾਰਪੋਰੇਟ ਘਰਾਣਿਆਂ ਦੇ, ਬੀਜੇਪੀ ਵਾਲਿਆਂ ਦੇ ਕਾਰੋਬਾਰ ਚੱਲਦੇ, ਉਹ ਸਾਰਿਆਂ ਦੇ ਘਿਰਾਓ ਕੀਤਾ, ਸਾਰੇ ਪੰਜਾਬ 'ਚ ਘਿਰਾਓ ਚੱਲਣ ਡਏ ਜੀ।
ਤਾਂ ਇੱਥੇ TARUN CHUGH ਦੇ ਘਰ ਦੇ ਬਾਹਰ ਕਿੰਨਾ ਚਿਰ ਤੱਕ ਤੁਹਾਡਾ ਧਰਨਾ ਜਿਹੜਾ ਉਹ ਜਾਰੀ ਰਹੇਗਾ ਜੀ?
ਇਹ ਅੱਜ ਸ਼ਾਮ ਤੱਕ ਇੱਥੇ ਲਗਾਤਾਰ ਅਸੀਂ ਸ਼ਾਮ ਤੱਕ ਧਰਨਾ ਚਲਾਵਾਂਗੇ। ਉਸ ਤੋਂ ਬਾਅਦ ਅਸੀਂ।
ਤਾਂ ਗੁਰਬਚਨ ਸਿੰਘ ਚੱਬਾ ਜਥੇਬੰਦਕ ਸਕੱਤਰ, ਜਿਹੜੇ ਸਾਰੇ ਧਰਨੇ ਨੂੰ ਸਰਵਣ ਸਿੰਘ ਪੰਧੇਰ ਦਿੱਲੀ ਜਾਣ ਤੋਂ ਬਾਅਦ ਇਸ ਸਾਰੀ ਮੂਵਮੈਂਟ ਨੂੰ ਦੇਖ ਰਹੇ ਨੇ ਨਾ। ਚੱਬਾ ਸਾਹਿਬ, ਜਿਹੜਾ ਅੱਜ ਦਾ ਪ੍ਰੋਟੈਸਟ ਬੜਾ ਵੱਡਾ ਤੁਸੀਂ ਇਕੱਠ ਕਰਕੇ, KISAN MAJDOOR ਸੰਘਰਸ਼ ਕਮੇਟੀ ਦੇ ਅੱਜ 100 ਦਿਨ ਵੀ ਹੋ ਚੁੱਕੇ ਨੇ। 100 ਦਿਨ ਬੜੇ ਔਖੇ, ਭਾਵੇਂ ਤੁਹਾਨੂੰ ਤੁਸੀਂ ਕਹਿੰਦੇ ਕਿ ਕਿਸਾਨ ਜੋਸ਼ ਨੇ, ਬਟ ਕੀ ਸਰਕਾਰ ਕਿਵੇਂ ਨਜ਼ਰਅੰਦਾਜ਼ ਇਹਨਾਂ ਨੂੰ ਕਰ ਸਕਦੀ? 100 ਦਿਨ ਕਿਸਾਨ ਲਗਾਤਾਰ ਹੀ ਗਰਮੀ ਸਰਦੀ ਬਾਰਿਸ਼ ਦੇ ਬੈਠੇ ਰਹੇ ਨੇ।
ਦੇਖੋ ਜੀ, ਅੱਜ ਸਾਡਾ ਜਿਹੜਾ ਜੰਡਿਆਲਾ ਰੇਲ ਗੁਰੂ ਧਰਨਾ ਚੱਲ ਰਿਹਾ, ਅੱਜ ਪੂਰੇ 100ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਵਾ ਔਰ 100 ਦਿਨ ਹੋਣ ਤੇ ਅੱਜ ਨਵਾਂ ਸਾਲ ਵੀ ਆ ਤੇ ਨਵੇਂ ਸਾਲ ਦੀ ਜਿਹੜੀ ਅਸੀਂ ਸ਼ੁਰੂਆਤ ਆ, ਇਹਨਾਂ ਧਰਨੇ ਮੁਜ਼ਾਹਰਿਆਂ ਦੇ ਨਾਲ ਜਿਹੜੀ ਆ ਸ਼ੁਰੂਆਤ ਕੀਤੀ ਆ। ਇਹ ਧਰਨੇ ਮੁਜ਼ਾਹਰੇ ਸਾਨੂੰ ਤਾਂ ਕਰਨੇ ਪਏ ਵੀ ਇਹ ਮੋਦੀ ਸਰਕਾਰ ਦੀ ਜਿਹੜੀ ਆ ਇਹ ਬਦਨੀਤੀ ਦੇ ਕਾਰਨ ਦੇਸ਼ ਦਾ ਅੰਨਦਾਤਾ ਨਵੇਂ ਸਾਲ ਤੇ ਜਸ਼ਨ ਮਨਾਉਣ ਦੀ ਥਾਂ ਅੱਜ ਧਰਨਿਆਂ ਮੁਜ਼ਾਹਰਿਆਂ ਤੇ ਸੜਕਾਂ ਰੇਲਾਂ ਦੇ ਉੱਤੇ ਬੈਠਾ ਹੋਇਆ ਵਾ। ਪਰ ਇਹ ਸਾਡਾ ਜਿਹੜਾ ਵਾ ਧਰਨੇ ਮੁਜ਼ਾਹਰਿਆਂ, ਸਾਡਾ ਜਿਹੜਾ ਜੋਸ਼ ਆ, ਇਹ ਲਗਾਤਾਰ ਵੱਧਦਾ ਜਾ ਰਿਹਾ। ਸਾਡੀ ਨੌਜਵਾਨੀ ਤੇ ਕਿਸਾਨਾਂ ਦੇ ਵਿੱਚ ਭਾਵੇਂ ਜਿੰਨੀ ਮਰਜ਼ੀ ਸਰਦੀ ਆ, ਲਗਾਤਾਰ ਜਿਹੜਾ ਵਾ ਅੰਦੋਲਨ ਜਿਹੜਾ ਵਾ ਸਿਖਰਾਂ ਵੱਲ ਪਹੁੰਚ ਰਿਹਾ ਵਾ ਤੇ ਇਹਨੂੰ ਅਸੀਂ ਜਿਹੜਾ ਵਾ ਹੋਰ ਜਿਹੜਾ ਸਿਖਰਾਂ ਵੱਲ ਲੈ ਕੇ ਜਾਵਾਂਗੇ, ਕਿਉਂਕਿ ਅੰਦੋਲਨ ਜਿਹੜਾ ਵਾ ਲਗਾਤਾਰ ਭਖੂਗਾ ਤੇ ਬਿੱਲ ਰੱਦ ਕਰਾਉਣ ਤੱਕ ਜਿਹੜਾ ਵਾ ਉਹ ਅਸੀਂ ਇਹਨੂੰ ਲੈ ਕੇ ਜਾਵਾਂਗੇ।
ਜੱਬਾ ਸਾਹਿਬ, TARUN CHUGH ਜਿਹੜੇ ਨੇ ਇਹਨਾਂ ਦੇ ਘਰ ਦੇ ਬਾਹਰ ਤੁਸੀਂ ਘਿਰਾਓ ਕਰਨ, TARUN CHUGH ਨੇ ਇਹ ਕਿਹਾ ਸੀ ਕਿ ਮੈਨੂੰ ਤੇ ਖੇਤੀ ਕਾਨੂੰਨ ਲਾਗੂ ਹੋਣ ਤੋਂ ਬਾਅਦ ਕਿਸਾਨਾਂ ਨੇ ਸਨਮਾਨਿਤ ਵੀ ਕੀਤਾ, ਤੁਸੀਂ ਉਹਨਾਂ ਦਾ ਵੇਖਿਆ ਹੋਏਗਾ ਵੀ ਬਿਆਨ, ਤੇ ਕਹਿ ਰਹੇ ਨੇ ਖੇਤੀ ਕਾਨੂੰਨ ਵਧੀਆ ਨੇ। TARUN CHUGH ਦੀ ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ ਸਾਰਾ?
ਵੇਖੋ ਜੀ, TARUN CHUGH ਜਿਹੜੇ ਭਾਜਪਾ ਦੇ ਚੰਗੇ ਵੱਡੇ ਆਗੂ ਨੇ, ਅਸੀਂ ਉਹਨਾਂ ਦੀ ਅੱਜ ਕੋਠੀ ਦੇ ਮੂਹਰੇ ਬੈਠੇ ਆ। ਅਸੀਂ ਕਹਿੰਦੇ ਬਿਆਨਬਾਜ਼ੀ ਜੋ ਦਿੰਦੇ ਜੋ, ਅੱਜ ਆਣ ਕੇ ਵੇਖੋ ਵੀ ਦੇਸ਼ ਦਾ ਅੰਨਦਾਤਾ ਜਿਹੜਾ ਵਾ ਉਹ ਅੱਜ ਤੁਹਾਡੀ ਕੋਠੀ ਦੇ ਮੂਹਰੇ ਬੈਠਾ, ਜਿਹਦੇ ਖਿਲਾਫ ਤੁਸੀਂ ਜਿਹੜੇ ਆ ਕਈ ਤਰ੍ਹਾਂ ਦੇ ਜਿਹੜੇ ਆ ਬਿਆਨ ਦੇ ਕੇ ਤੇ ਉਹਨੂੰ ਜਿਹੜਾ ਤੁਸੀਂ ਨੀਵਾਂ ਦਿਖਾਉਣਾ ਚਾਹੁੰਦੇ ਹੋ ਦੇਸ਼ ਦੇ ਅੰਨਦਾਤੇ ਨੂੰ। ਕਦੀ ਤੁਸੀਂ ਅਰਬਨੀ ਨਕਸਲੀ ਇਹਨਾਂ ਨੂੰ ਕਹਿੰਦੇ ਜੋ, ਕਦੀ ਤੁਸੀਂ ਇਹਨਾਂ ਨੂੰ ਨਕਲੀ ਕਿਸਾਨ ਕਹਿੰਦੇ ਜੋ, ਕਦੀ ਤੁਸੀਂ ਕੁਝ ਕਹਿ ਕੇ ਜਿਹੜਾ ਵਾ ਇਹਨੂੰ ਪ੍ਰਚਾਰ ਦੇ ਜੋ। ਅੱਜ ਵੇਖੋ ਵੀ ਇਹ ਦੇਸ਼ ਦਾ ਅੰਨਦਾਤਾ ਜਿਹੜਾ ਅਨਾਜ ਪੈਦਾ ਕਰਕੇ ਤੇ ਦੇਸ਼ ਦੇ ਅੰਨ ਲੋਕਾਂ ਦਾ ਢਿੱਡ ਭਰਦਾ, ਤੁਹਾਡੀ ਕੋਠੀ ਦੇ ਮੂਹਰੇ ਆਣ ਕੇ ਬੈਠੇ ਆ। ਤੇ ਕਦੀ ਤੁਸੀਂ ਕਿਸਾਨਾਂ ਨਾਲ ਨਕਲੀ ਕਿਸਾਨੇ ਜਿਹੜੇ ਤੁਹਾਡੇ ਭਾਜਪਾ ਦੇ ਵਰਕਰ ਆ ਉਹਨਾਂ ਨਾਲ ਮੀਟਿੰਗਾਂ ਕਰਕੇ ਤੇ ਤੁਸੀਂ ਉਹਨਾਂ ਨੂੰ ਕਿਸਾਨ ਦੱਸ ਕੇ ਤੇ ਇਹਨਾਂ ਬਿੱਲਾਂ ਨੂੰ ਜਿਹੜਾ ਕਿਸਾਨ ਤੇ ਅਸੀਂ ਦੱਸਦੇ ਜੋ। ਅੱਜ ਆਣ ਕੇ ਵੇਖੋ ਤੇ ਤੁਹਾਨੂੰ ਇਹ ਕਿਸਾਨ ਦੱਸਣ ਵੀ ਇਹ ਕਿਸਾਨ ਦੇ ਹਿੱਤਾਂ ਦੀ ਗੱਲ ਆ ਕਿ ਜਾਂ ਇਹਨਾਂ ਦੇ ਵਿਰੋਧ ਦੀ ਗੱਲ ਆ। ਇਹ ਬਿਆਨ ਦੇਣ ਦੇ ਨਾਲ ਜਿਹੜਾ ਵਾ ਇਹ ਬਿਲਕੁਲੋਂ ਕਿਸਾਨ ਹਿਤੈਸ਼ੀ ਨਹੀਂ ਬਿੱਲ ਬਣਦੇ, ਇਹ ਸਾਡੇ ਵਿਰੋਧ ਆ। ਇਸ ਕਰਕੇ ਤੁਹਾਨੂੰ ਬਿਆਨ ਦੇਣ ਤੋਂ ਪਹਿਲਾਂ 20 ਵਾਰ ਸੋਚਣਾ ਚਾਹੀਦਾ, ਕਿਉਂਕਿ ਇਹਨਾਂ ਲੋਕਾਂ ਦੀਆਂ ਵੋਟਾਂ ਲੈ ਕੇ ਤੁਸੀਂ ਰਾਜ ਗੱਦੀਆਂ ਤੇ ਬੈਠੇ ਜੋ। ਤੁਹਾਡੇ ਨਰਿੰਦਰ ਮੋਦੀ PM ਜਿਹੜੇ ਆ 2014 ਦੇ ਵਿੱਚ ਇਸੇ AMRITSAR ਦੀ ਪਵਿੱਤਰ ਧਰਤੀ ਤੇ ਆਣ ਕੇ ਤੇ ਉਹਨਾਂ ਸਾਡੇ ਨਾਲ ਵਾਅਦਾ ਕੀਤਾ, ਇੱਥੋਂ ਵਾਅਦੇ ਕਰਕੇ ਗਏ ਆ, ਪਰ ਤੁਸੀਂ ਜਾ ਕੇ ਮੁੱਕਰ ਗਏ, ਤੁਹਾਡੀ ਸਰਕਾਰ ਮੁੱਕਰੀ ਤੇ ਸਰਕਾਰ ਮੁੱਕਰ ਕੇ ਸਾਰਿਆਂ ਤੋਂ ਤੁਸੀਂ ਅਡਾਨੀ ਅੰਬਾਨੀ ਦਾ ਜਿਹੜਾ ਪੱਖ ਪੂਰਨ ਵਾਸਤੇ ਤੁਸੀਂ ਉਹਨਾਂ ਦੀਆਂ ਦਲਾਲੀਆਂ ਕਰ ਰਹੇ ਜੋ, ਦਲਾਲੀਆਂ ਖਾ ਰਹੇ, ਉਹਨਾਂ ਦਾ ਪੈਸਾ ਜਿਹੜਾ ਚੋਣਾਂ ਚਲਾ ਰਹੇ ਜੋ, ਪਰ ਦੇਸ਼ ਦਾ ਅੰਨਦਾਤਾ ਜਿਹੜਾ ਆਪਣੇ ਹੱਕ ਦੀ ਜਿਹੜੀ ਕਿਰਤ ਕਮਾਈ ਕਰਕੇ ਉਹਦੇ ਨਾਲ ਆਪਣਾ ਜ਼ਿੰਦਗੀ ਬਸਰ ਕਰ ਰਿਹਾ ਤੇ ਆਪਣੇ ਅੰਦੋਲਨ ਵੀ ਜਿਹੜਾ ਲੜ ਰਿਹਾ ਵਾ, ਇਹਨੂੰ ਹਰ ਇੱਕ ਵਰਗ ਦਾ ਜਿਹੜਾ ਸਹਿਯੋਗ ਆ ਤੇ ਉਹ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਜਿਹੜਾ ਵਾ ਇਸ ਅੰਦੋਲਨ ਨੂੰ ਭਾਵੇਂ 2022 ਤੱਕ ਭਾਵੇਂ 24 ਤੱਕ ਲੜਨਾ ਪਵੇ, ਇਹ ਲੜੂਗਾ ਤੇ ਸਿਰੇ ਲਾ ਕੇ ਵਾਪਸ ਮੁੜੂਗਾ।
ਭਾਜਪਾ ਦੇ ਖਿਲਾਫ ਵੀ ਕਿਸਾਨ ਆਗੂ ਜਿਹੜੇ ਨੇ ਅੱਜ ਦਾ ਧਰਨੇ ਲਗਾ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਵੀ ਪਰਸੋਂ ਬੜੀ ਸਖਤ ਚੇਤਾਵਨੀ ਦਿੱਤੀ ਸੀ ਕਿ ਟਾਵਰਾਂ ਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ। ਕੀ ਕਿਸੇ ਨੂੰ ਨੁਕਸਾਨ ਤੁਹਾਡੀ ਜਥੇਬੰਦੀ ਵੱਲੋਂ ਪਹੁੰਚਾਇਆ? ਕਿਉਂਕਿ ਨਿੱਜੀ ਜਿਹੜੇ ਡੰਪ ਸੀ ਉਹ ਵੀ ਕਿਸਾਨਾਂ ਨੇ ਬੰਦ ਕਰਵਾਏ ਸੀ। ਕੈਪਟਨ ਦੇ ਬਿਆਨ ਨੂੰ ਕਿਵੇਂ ਦੇਖਦੇ?
ਬਿਲਕੁਲੋਂ ਜਿਹੜਾ ਵਾ ਕੈਪਟਨ ਸਾਹਿਬ ਦੀ ਬਿਆਨਬਾਜ਼ੀ ਵੀ ਕਰਨੀ ਆ, ਜਦੋਂ ਅਡਾਨੀਆਂ ਅੰਬਾਨੀਆਂ ਵੱਲੋਂ ਉਹਨੂੰ ਦਬਕਾ ਵੱਜਾ ਤੇ ਉਹਨਾਂ ਬਿਆਨ ਦੇਣਾ ਜਿਹੜਾ ਸ਼ੁਰੂ ਕਰਤਾ, ਕਿਉਂਕਿ ਕਿਸਾਨ ਜਥੇਬੰਦੀ ਕਦੇ ਵੀ ਭੰਨ ਤੋੜ 'ਚ ਵਿਸ਼ਵਾਸ ਨਹੀਂ ਰੱਖਦੀ। ਅਸੀਂ ਇਹਨੇ ਆਪਣੀਆਂ ਸਿੰਮਾਂ ਜਿਹੜੀਆਂ ਬੰਦ ਕਰਾਓ ਤੇ ਕੋਈ ਕਿਸੇ ਵੀ ਸਾਡੇ ਜਥੇਬੰਦੀ ਨੇ ਕਿਸੇ ਟਾਵਰ ਦਾ ਭੰਨ ਤੋੜ ਨਹੀਂ ਕੀਤਾ। ਅਸੀਂ ਰਿਲਾਇੰਸ ਜੀਓ ਦਾ ਜਿਹੜਾ ਵਿਰੋਧ ਕਰਦੇ ਹਾਂ, ਕਿਉਂਕਿ ਸਾਡੇ ਦੇਸ਼ ਨੂੰ ਜਿਹੜਾ ਲੁੱਟਣ ਵਾਸਤੇ ਉਹ ਆਪਣਾ ਕਾਨੂੰਨ ਜਿਹੜਾ ਆਪਣੇ ਹੱਕ 'ਚ ਬਣਵਾ ਰਿਹਾ, ਸਾਡੀਆਂ ਜ਼ਮੀਨਾਂ ਆਪਣੀਆਂ ਬਣਾਉਣਾ ਚਾਹੁੰਦਾ। ਇਸ ਇਸ ਕਰਕੇ ਜਿਹੜਾ ਵਾ ਅਸੀਂ ਉਹਦਾ ਵਿਰੋਧ ਕਰਕੇ ਤੇ ਆਪਣੇ ਜਿਹੜੇ ਜੀਓ ਸਿਮ ਆ, ਅਸੀਂ ਉਹਨਾਂ ਨੂੰ ਬੰਦ ਕਰਾਉਣ ਦਾ ਜਿਹੜਾ ਪ੍ਰਚਾਰ ਕਰ ਰਹੇ ਆ। ਇਹ ਸਾਡਾ ਜਿਹੜਾ ਪ੍ਰਚਾਰ ਆ ਉਹਨਾਂ ਦੇ ਵਿਰੋਧ 'ਚ ਲਗਾਤਾਰ ਜਿਹੜਾ ਵਾ ਜਾਰੀ ਰਹੂਗਾ।
ਚੱਬਾ ਸਾਹਿਬ, ਜਿਹੜੀ 4 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਕੀ ਸੰਭਾਵਨਾਵਾਂ ਨੇ? ਅੱਜ ਸਾਲ ਦਾ ਪਹਿਲਾ ਦਿਨ ਹੈ, ਕਦੀ ਨਵੇਂ ਸਾਲ ਦੇ ਉੱਤੇ ਸਾਰੇ ਖੁਸ਼ੀਆਂ ਨਾਲ ਮਨਾਉਂਦੇ ਨੇ, ਕਿਸਾਨਾਂ ਨੇ ਇਹਨੂੰ ਕਾਲਾ ਦਿਵਸ ਵਜੋਂ ਮਨਾਤਾ। 4 ਤਰੀਕ ਦੀ ਮੀਟਿੰਗ, ਉਹਦੇ ਵਿੱਚ ਕੋਈ ਲੱਗਦਾ ਫੈਸਲਾ ਹੋਏਗਾ ਜਾਂ ਹਰ ਦਿਨ ਹੀ ਜਿਹੜਾ ਜਿੱਦਾਂ ਦੀਵਾਲੀ ਵੀ ਇਸੇ ਤਰ੍ਹਾਂ ਸੀ, ਨਵਾਂ ਸਾਲ ਸੀ ਗਾੜੀ, ਇਹ ਸੰਘਰਸ਼ 'ਚ ਹੀ ਜਾਣਗੇ ਸਾਰੇ?
ਵੇਖੋ ਜੀ, ਲਗਾਤਾਰ ਜਿਹੜਾ ਸਾਡਾ ਸੰਘਰਸ਼ ਚੱਲਿਆ, ਉਹਦੀ ਮੀਟਿੰਗ ਵੀ ਇੱਕ ਹੋ ਗਈ ਆ ਤੇ ਜਿਹੜੀ ਹੁਣ ਗਾੜੀ 4 ਤਰੀਕ ਨੂੰ ਮੀਟਿੰਗ ਦਿੱਤੀ ਆ, ਅਜੇ ਤੱਕ ਤੇ ਜਿਹੜਾ ਵਾ ਸਾਨੂੰ ਕੋਈ ਬਹੁਤਾ ਪਤਾ ਨਹੀਂ ਕੋਈ ਲੱਗ ਰਿਹਾ ਵੀ ਨਿਕਲਦਾ ਪਾਉਂਦਾ ਕੁਝ ਨਹੀਂ, ਅਜੇ ਸਿਰਫ ਬਿਆਨਬਾਜ਼ੀ ਤੱਕ ਤੇ ਜ਼ੁਬਾਨੀ ਕਲਾਮੀ ਆ। ਜੇ ਸਰਕਾਰ ਸਿੰਸੀਰੀ ਹੋਵੇ, ਕਿਸਾਨਾਂ ਦੀ ਹੋਵੇ ਤੇ 4 ਤਰੀਕ ਨੂੰ ਜੇ ਐਲਾਨ ਕਰਕੇ ਬਿੱਲ ਰੱਦ ਕਰਨ ਦਾ ਐਲਾਨ ਕਰਦੇ, ਫਿਰ ਇਹ ਜਿਹੜਾ ਵਾ ਧਰਨਾ ਵੀ ਸਮਾਪਤ ਹੋ ਸਕਦਾ ਤੇ ਸਰਕਾਰ ਵਾਸਤੇ ਵੀ। ਨਹੀਂ ਤੇ ਅਗਰ ਨਹੀਂ ਕਰਦੀ ਤੇ ਇਹ ਰੱਦ ਕਰਵਾਉਣ ਤੱਕ ਸਾਡਾ ਜਿਹੜਾ ਵਾ ਸੰਘਰਸ਼ ਆ ਇਹ ਜਾਰੀ ਰਹੂਗਾ। ਭਾਵੇਂ ਮੋਦੀ ਸਰਕਾਰ ਅੱਜ ਕਰਦੇ, ਭਾਵੇਂ ਕੱਲ ਕਰਦੇ, ਅਸੀਂ 2022 ਤੱਕ ਵੀ ਲੜਾਂਗੇ, 2024 ਤੱਕ ਵੀ ਜਿਹੜਾ ਦਿੱਲੀ ਦੇ ਵਿੱਚ ਲੜਾਂਗੇ। ਮਤ ਸੋਚੇ ਵੀ ਕਿਸਾਨ ਜਿਹੜੇ ਅੱਕ ਥੱਕ ਕੇ ਘਰਾਂ ਨੂੰ ਚਲੇ ਜਾਣਗੇ, ਅਸੀਂ ਜਿਹੜੇ ਰੱਦ ਕਰਵਾ ਕੇ ਵਾਪਸ ਮੁੜਾਂਗੇ। ਇਹਦੋਂ ਘੱਟ ਸਾਡਾ ਸਾਨੂੰ ਕੁਝ ਵੀ ਮਨਜ਼ੂਰ ਨਹੀਂ।
ਭਾਜਪਾ ਆਗੂਆਂ ਦੇ ਜਿਹੜੇ ਭਾਜਪਾ ਦੇ ਪ੍ਰਧਾਨ ਨੇ, ਉਹ ਡੀਜੀਪੀ ਨੂੰ ਵੀ ਮਿਲ ਕੇ ਆਏ ਸਨ, ਉਹ ਚਿੰਤਤ ਸਨ ਕਿ ਭਾਜਪਾ ਆਗੂਆਂ ਦੇ ਉੱਪਰ ਤੇ ਕਿਤੇ ਨਾ ਕਿਤੇ ਪਿੱਛੇ ਕਾਂਗਰਸੀ ਨੇ ਇਹਨਾਂ ਦੇ ਪਿੱਛੇ, ਕਿਸਾਨਾਂ ਵੱਲੋਂ ਉਹਨਾਂ ਦਾ ਭਾਵੇਂ ਕਿ ਵਿਰੋਧ ਕੀਤਾ ਗਿਆ, ਇਸ ਕਾਰਵਾਈ ਨੂੰ ਕਿਵੇਂ?
ਵੇਖੋ ਜੀ, ਇਹ ਜਿਹੜਾ ਹੁੰਦਾ ਵਾ ਭੰਨ ਤੋੜ ਜਾਂ ਕੁਛ ਕਰਨਾ ਵਾ, ਇਹ ਸਿਆਸੀ ਪਾਰਟੀਆਂ ਜਿਹੜਾ ਵਾ ਆਪਣਾ ਲਾਹਾ ਲੈਣ ਵਾਸਤੇ, ਆਪਣੀ ਜਿਹੜੀ ਆ ਸਿਆਸੀ ਜ਼ਮੀਨ ਜਿਹੜੀ ਆ ਉਹ ਤਲਾਸ਼ਣ ਵਾਸਤੇ ਇਹੋ ਜਿਹਾ ਕੁਛ ਕਰਦੇ, ਕਿਸਾਨਾਂ ਦੇ ਸੰਘਰਸ਼ ਨੂੰ ਢਾਹ ਲਾਉਣ ਵਾਸਤੇ ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਕਰਦੀ ਨੇ। ਇਹ ਇੱਕ ਦੂਜੇ ਦੇ ਖਿਲਾਫ ਕਰਕੇ ਤੇ ਕਿਸਾਨਾਂ ਦਾ ਅੰਦੋਲਨ ਜਿਹੜਾ ਤਾਰਪੀਡੋ ਕਰਨਾ ਚਾਹੁੰਦੀ ਆ। ਅੰਦਰੋਂ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਵਾ ਨੀਤੀਆਂ ਪਾਲਿਸੀਆਂ ਜਿਹੜੀਆਂ ਇੱਕ ਆ, ਇਸ ਕਰਕੇ ਇਹੋ ਜਿਹਾ ਬੜਾ ਕੁਝ ਜਿਹੜਾ ਵਾ ਆਉਣਾ ਵਾ। ਭਾਜਪਾ ਵੀ ਕਰਨਗੇ, ਕਾਂਗਰਸੀ ਵੀ ਕਰਨਗੇ, ਅਕਾਲੀ ਵੀ ਕਰਨਗੇ, ਪਰ ਕਿਸਾਨ ਜਿਹੜੇ ਬੜੇ ਸਮਝਦਾਰ ਆ, ਇਹ ਜਿਹੜਾ ਅੰਦੋਲਨ ਆ ਇਹ ਵਧੀਆ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਅੱਗੇ ਵਧਾ ਕੇ ਤੇ ਆਪਣੇ ਜਿਹੜੇ ਹੱਕ ਲੈ ਕੇ ਫਿਰ ਵਾਪਸ ਮੁੜਨਗੇ।
ਸਾਹਿਬ, ਆਖਰੀ ਸਵਾਲ ਇਹ ਕਿ ਦਿੱਲੀ ਦੇ ਵਿੱਚ ਵੀ ਤੁਸੀਂ 3 ਜਥੇ ਭੇਜ ਚੁੱਕੇ ਹੋ, ਚੌਥਾ ਜਥੇ ਦੀ ਤਿਆਰੀ ਚੱਲ ਰਹੀ ਹੈ, ਜੰਡਿਆਲੇ ਵੀ ਬੈਠੇ ਹੋ ਸਰਦੀ ਦੇ ਵਿੱਚ, ਅੱਜ ਇੱਥੇ ਵੀ ਤੁਸੀਂ ਆਏ ਹੋ, ਤਾਂ ਕਾਡਰ ਨੂੰ ਜਿਹੜਾ ਆ ਬੜੀ ਵੱਡੀ ਲੜਾਈ ਲੜਨੀ ਪੈ ਰਹੀ ਹੈ, ਤਾਂ ਕੀ ਕਹਿਣਾ?
ਵੇਖੋ ਜੀ, ਇਹ ਲੜਾਈ ਜਿਹੜੀ ਆ ਲੜਨੀ ਪੈਣੀ ਆ, ਕਿਉਂਕਿ ਸਾਡੀ ਕਿਸਾਨੀ ਦੀ ਹੋਂਦ ਦੀ ਲੜਾਈ ਆ। ਸਾਡੇ ਕੋਲ ਬਹੁਤ ਵੱਡੀ ਜਿਹੜੀ ਆ ਜਥੇਬੰਦਕ ਤਾਕਤ ਆ, ਜਿਹਦੇ ਨਾਲ ਅਸੀਂ ਦਿੱਲੀ ਵੀ ਲੜ ਰਹੇ ਆ ਤੇ ਜੰਡਿਆਲੇ ਵੀ ਸਾਡਾ ਅੱਜ ਵੀ ਚੱਲ ਰਿਹਾ ਵਾ, ਬੀਬੀਆਂ ਵੀ ਸ਼ਾਮਲ ਹੋਈਆਂ, ਸਾਰਾ ਕੁਝ ਹੋਇਆ। ਤੇ ਅੱਜ ਵੀ ਇੱਥੇ TARUN CHUGH ਜਿਹੜੇ ਭਾਜਪਾ ਦੇ ਆਗੂ, ਇੱਥੇ ਅਸੀਂ ਬੈਠੇ ਆ। AMRITSAR ਦੇ ਟ੍ਰਿਲੀਅਮ ਮਾਲ ਦੇ ਮੂਹਰੇ ਵੀ ਸਾਡੀ ਜਿਹੜੀ ਆ ਚੰਗੀ ਖਾਸੀ ਗਿਣਤੀ ਉੱਥੇ ਵੀ ਬੈਠੀ ਆ। ਪੰਜਾਬ ਦੇ ਵਿੱਚ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਸਾਡੇ ਜਥੇ ਮਾਰਚ ਵੀ ਹੋ ਰਹੇ ਆ, ਪੁਤਲੇ ਵੀ ਫੂਕੇ ਜਾ ਰਹੇ ਆ ਤੇ ਉੱਥੇ ਵੀ ਜਿਹੜੇ ਸ਼ਾਪਿੰਗ ਮਾਲ ਤੇ ਹੋਰ ਜਿਹੜੇ ਭਾਜਪਾ ਦੇ ਆਗੂ ਆ, ਉਹਨਾਂ ਦੇ ਘਰਾਂ ਦੇ ਘਿਰਾਓ ਜਿਹੜੇ ਆ ਉਹ ਕੀਤੇ ਜਾ ਰਹੇ ਆ। ਸਾਡੀ ਬਹੁਤ ਵੱਡੀ ਤਾਕਤ ਆ ਤੇ ਅਸੀਂ ਉੱਥੇ ਵੀ ਲੜਾਈ ਲੜਾਂਗੇ ਤੇ ਇੱਥੇ ਵੀ ਲੜਾਈ ਜਿਹੜੀ ਆ ਉਹ ਲੜਾਂਗੇ। ਅੱਜ ਵੀ ਜਾਣ ਮੌਕੇ ਅਸੀਂ ਜਿਹੜਾ ਵਾ ਅਡਾਨੀ ਅੰਬਾਨੀ ਦਾ ਜਿਹੜਾ ਵਾ ਤੇ ਮੋਦੀ ਦਾ ਪੁਤਲਾ ਜਿਹੜਾ ਵਾ ਬਾਹਰ ਗੇਟ ਤੇ ਮੂਹਰੇ ਫੂਕ ਕੇ ਜਾਵਾਂਗੇ।
ਸਕੱਤਰ ਸਿੰਘ ਨੇ। ਸਕੱਤਰ ਸਿੰਘ ਜੀ, ਇਹ ਭਾਜਪਾ ਆਗੂਆਂ ਨੇ ਜਿਹੜੇ ਅੱਜ ਘਿਰਾਓ ਕੀਤੇ ਨੇ, ਇਹਨਾਂ ਦਾ ਅਸਰ ਤੁਹਾਨੂੰ ਲੱਗਦਾ ਸਰਕਾਰ ਦੇ ਉੱਪਰ ਪਏਗਾ? ਉਹ ਕਹਿ ਰਹੇ ਸਾਨੂੰ ਕੋਈ ਪਰਵਾਹ ਨਹੀਂ, ਉਹ ਤੇ ਬੈਠੇ।
ਇਹ ਤੇ ਜੀ ਸਮਾਂ ਆਉਣ ਤੇ ਪਤਾ ਲੱਗ ਜੂਗਾ ਵੀ ਅਸਰ ਪੈਂਦਾ ਕਿ ਨਹੀਂ ਪੈਂਦਾ। ਆ ਕੱਲ੍ਹ ਹੀ ਹਰਿਆਣੇ ਦੇ ਵਿੱਚ ਕਾਰਪੋਰੇਟ ਚੋਣਾਂ ਆਈਆਂ, ਉਹ ਤੋਂ ਬੁਰੀ ਤਰ੍ਹਾਂ ਹਾਰੇ ਹੋਏ ਆ। ਇਹ ਤੇ ਸਮਾਂ ਦੱਸੂ 2022 ਤੱਕ ਵੀ ਇਹਨਾਂ ਨੂੰ ਪੈਂਦਾ ਫਰਕ ਕਿ ਨਹੀਂ ਪੈਂਦਾ। ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਰਾਜੇ ਬਣਾਇਆ ਸੀ ਤੇ ਇਸ ਕਰਕੇ 2022 'ਚ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ, ਆਪੇ ਇਹਨਾਂ ਨੂੰ ਪਤਾ ਲੱਗ ਜਾਣਾ ਜੀ।
ਪਹਿਲਾਂ ਦੀ ਗੱਲ ਜੇ ਕੀਤੀ ਜਾਵੇ, ਤੁਸੀਂ 2022 ਦਾ ਜ਼ਿਕਰ ਕੀਤਾ, ਉਦੋਂ ਤੱਕ ਅੰਦੋਲਨ ਲੜਨ ਲਈ ਕਿਸਾਨ ਤਿਆਰ ਨੇ, ਕੋਈ ਸ਼ੱਕ ਨਹੀਂ, ਪਰ ਕੀ ਸਰਕਾਰ ਦੀ ਮਨੋਦਸ਼ਾ ਕੀ ਲੱਗਦੀ ਆ? ਕੋਈ ਸੁਣਨ ਦੀ ਕਰਨਾ ਚਾਹੁੰਦੀ ਜਾਂ ਨਹੀਂ ਕਰਨਾ ਚਾਹੁੰਦੀ? ਕਿਉਂ ਨਹੀਂ ਸਰਕਾਰ ਗੱਲ ਸੁਣ ਰਹੀ?
ਸਰਕਾਰ ਦੀ ਬਿਲਕੁਲ ਜੀ ਨੀਤੀ ਮਾੜੀ ਆ, ਨੀਤ ਮਾੜੀ ਆ। ਸਰਕਾਰ ਇਹ ਕਰਨਾ ਨਹੀਂ ਚਾਹੁੰਦੀ। ਇਸ ਕਰਕੇ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਆ। ਜਿੰਨਾ ਚਿਰ ਮਰਜ਼ੀ ਮੋਦੀ ਸਾਹਿਬ ਇਹਨੂੰ ਵਧਾ ਲੈਣ, ਅੰਦੋਲਨ ਓਨਾ ਚਿਰ ਚੱਲਦਾ ਰਹੂ ਜਿੰਨਾ ਚਿਰ ਇਹ ਆਰਡੀਨੈਂਸ ਰੱਦ ਨਹੀਂ ਹੁੰਦੇ। ਬੇਸ਼ੱਕ 22 ਲੰਘ ਜੇ, 2024 ਵੀ ਆ ਜੇ, ਅਸੀਂ ਲੜ ਕੇ ਹੀ ਇਹਨੂੰ ਰੱਦ ਕਰਾ ਕੇ ਬਵਾਂਗੇ, ਨਹੀਂ ਤੇ ਬਿਲਕੁਲ ਕਿਸਾਨ ਬਹਿਣਗੇ ਨਹੀਂ ਜੀ।
ਤਾਂ ਕਿਸਾਨ ਆਗੂਆਂ ਦਾ ਸਾਫ਼ ਸੰਕੇਤ ਹੈ ਕਿ ਜਿਹੜੀ ਇਹ ਲੜਾਈ ਹੈ ਇਸ ਨੂੰ ਲੰਬੀ ਲੜਨ ਲਈ ਉਹ ਤਿਆਰ ਨੇ। ਸਰਕਾਰ ਉਹਨਾਂ ਦੀ ਗੱਲ ਉਹਨਾਂ ਨੂੰ ਸਰਕਾਰ ਨੂੰ ਸੁਣਨੀ ਪਏਗੀ, ਨਹੀਂ ਤਾਂ ਸੰਘਰਸ਼ ਉਹਨਾਂ ਦਾ ਜਾਰੀ ਰਹੇਗਾ। TARUN CHUGH ਦੇ ਘਰ ਦਾ ਘਿਰਾਓ ਜਿਹੜਾ ਹੈ ਉਹ ਜਾਰੀ ਹੈ। ਪੰਜਾਬ ਦੇ ਵਿੱਚ ਤਮਾਮ ਜਥੇਬੰਦੀ ਭਾਜਪਾ ਆਗੂ ਨੇ ਜਿਹੜੇ ਉਹਨਾਂ ਦੇ ਘਰਾਂ ਦੇ ਘਿਰਾਓ ਭਾਜਪਾ ਆਗੂਆਂ ਵੱਲੋਂ ਜਾਰੀ ਨੇ। ਤਾਂ ਇਹਨਾਂ ਦਾ ਸਾਫ਼ ਕਹਿਣਾ ਹੈ ਕਿ ਸਾਡੇ ਲਈ ਨਵਾਂ ਸਾਲ ਉਸੇ ਦਿਨ ਹੀ ਹੋਵੇਗਾ ਜਿਸ ਦਿਨ ਇਹ ਤਿੰਨੇ ਖੇਤੀ ਕਾਨੂੰਨ ਕੇਂਦਰ ਸਰਕਾਰ ਰੱਦ ਕਰ ਦੇਵੇਗੀ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, AMRITSAR.